ਇਸ ਵਕਤ Harike ਦਰਿਆ ਦੇ ਨਾਲ ਲੱਗਦੇ ਪਿੰਡ ਮਰੜ 'ਚ ਪਹੁੰਚੇ ਹਾਂ ਔਰ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਇੱਕ ਮਰੜ ਪਿੰਡ ਦੇ ਨਜ਼ਦੀਕ ਜਿਹੜੀ ਹੈ Beas ਦਰਿਆ ਦੇ ਨਜ਼ਦੀਕ ਜਿਹੜਾ ਪਿੰਡ ਹੈ, ਇਸ ਨੂੰ ਢਾਹ ਲੱਗੀ ਹੈ। ਦੋ ਸੌ ਫੁੱਟ ਦੀ ਡੂੰਘੀ ਜਿਹੜੀ ਹੈ ਢਾਹ ਲੱਗੀ ਹੈ। ਹਾਲਾਂਕਿ ਇਥੋਂ ਮਿੱਟੀ ਜਿਹੜੀ ਖੁਰਨੀ ਸ਼ੁਰੂ ਹੋ ਗਈ ਸੀ ਔਰ ਮਰੜ ਪਿੰਡ ਨੂੰ ਬਚਾਉਣ ਦੇ ਲਈ ਲਗਾਤਾਰ ਨਿਰੰਤਰ ਸੇਵਾ ਇੱਥੇ ਜਿਹੜੀ ਚੱਲ ਰਹੀ ਹੈ। ਔਰ ਦੱਸ ਦਈਏ ਕਿ ਅਗਰ ਜੇ ਇਸ ਢਾਹ ਨੂੰ ਮਿੱਟੀ ਲਗਾ ਕੇ ਨਾ ਕੰਪਲੀਟ ਕੀਤਾ ਜਾਂਦਾ ਤਾਂ ਵੱਡੇ ਪੱਧਰ ਤੇ ਪਾਣੀ ਇਸ ਪਿੰਡ ਦੇ ਵਿੱਚ ਆ ਜਾਣਾ ਸੀ। ਔਰ ਲਗਾਤਾਰ ਇੱਥੇ ਪ੍ਰਸ਼ਾਸਨਿਕ ਅਮਲਾ, ਪੁਲਿਸ ਅਧਿਕਾਰੀ ਜਿਹੜੇ ਨੇ ਮੌਜੂਦ ਨੇ ਔਰ ਇੱਥੇ ਸੰਪਰਦਾਇਆਂ ਵੀ ਜਿਹੜੀਆਂ ਨੇ ਇੱਥੇ ਪਹੁੰਚੀਆਂ ਹੋਈਆਂ ਨੇ। ਬਾਬਾ ਜੀ, ਕੀ ਸੁਨੇਹਾ ਮਿਲਿਆ ਸੀ ਤੇ ਕੀ ਗੱਲ ਹੋਈ ਸਾਰੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਹਾਨੂੰ ਵੀ ਬੋਲਣਾ।
ਇਸ ਤਰ੍ਹਾਂ ਵਾ ਕਿ ਆਪ ਜੀ ਨੂੰ ਪਤਾ ਹੀ ਆ ਕਿ ਪਾੜ ਪਿਆ ਬੰਦ ਆ ਤੇ ਸਿੱਖ ਸੰਗਤਾਂ ਜਿਹੜੀਆਂ ਵਾ, ਮਹਾਂਪੁਰਖ ਜਿਹੜੇ ਆ, ਉਹ ਆ ਕੇ ਇੱਥੇ ਸਾਰਾ ਬੰਨ ਰਹੇ ਆ।
ਹੂੰ
ਜਿਸ ਤਰ੍ਹਾਂ ਸੰਪਰਦਾਇ ਸਰਹਾਲੀ ਸਾਹਿਬ ਵਾਲੇ, ਵਿਧੀ ਚੰਦੀਏ ਮਹਾਂਪੁਰਖ ਆ, ਉਹਨਾਂ ਦੇ ਸੇਵਾਦਾਰ ਲੱਗੇ ਆ।
ਹੂੰ
ਵੈਸੇ ਪ੍ਰਸ਼ਾਸਨ ਅਫਸਰ ਇੱਥੇ ਬਹੁਤ ਵਾ, ਪਰ ਜੋ ਜ਼ੀਰੋ ਲੈਵਲ ਤੇ ਜੋ ਸਾਨੂੰ ਚਾਹੀਦਾ ਨਾ, ਉਹ ਨਹੀਂ ਹੈਗਾ ਜੀ। ਪ੍ਰਸ਼ਾਸਨ ਅੱਗੇ ਗ੍ਰੇਡ ਪੁੱਛਿਆ ਤਾਂ ਉਹ ਕਹਿੰਦੇ ਵੀ ਹੈ ਨਹੀਂ ਗੇ, ਕੋਈ ਕਹਿੰਦਾ ਵੀ ਅਧਿਕਾਰੀ ਹੈ ਨਹੀਂ ਗਾ।
ਮਤਲਬ ਸਮਾਨ ਚਾਹੀਦਾ ਜ਼ਰੂਰੀ।
ਜੋ ਸਮਾਨ ਜ਼ਰੂਰੀ ਚਾਹੀਦਾ, ਪ੍ਰਸ਼ਾਸਨ ਇੱਥੇ ਬਹੁਤ ਖਲੋਤਾ ਵਾ ਤੇ ਇੱਕ ਹਿਸਾਬ ਦੇ ਬੁੱਤੀਆਂ ਜਿੰਨਾ ਤੇ ਸਮਾਨ ਨਹੀਂ ਮਿਲਦਾ ਕੋਈ।
ਹੂੰ ਹੂੰ
ਸਮਾਨ ਮੁਹੱਈਆ ਕਰਾਉਣ, ਸੰਗਤ ਬਹੁਤ ਵਾ, ਸੰਗਤਾਂ ਆ ਗਈਆਂ ਵਾ, ਪਰ ਸਮਾਨ ਕੋ ਚਾਹੀਦਾ ਇੱਥੇ ਜ਼ਰੂਰੀ ਵਰਤਣ ਵਾਸਤੇ।
ਸੰਗਤ ਸਾਰੀ ਆ। ਹਾਂ। ਹੂੰ ਬਿਲਕੁਲ, ਬਾਬਾ ਜੀ ਮੌਜੂਦ ਨੇ। ਬਾਬਾ ਜੀ, ਕੀ ਕੀ ਕਿਸ ਤਰੀਕੇ ਨਾਲ ਸੁਨੇਹਾ ਮਿਲਿਆ ਤੇ ਫਿਰ ਪਹੁੰਚੇ ਤੁਸੀਂ?
ਸਾਨੂੰ ਜੀ ਬਾਬੇ ਅਵਤਾਰ ਸਿੰਘ ਦੇ ਸੇਵਾਦਾਰ ਬਾਬਾ ਸੂਬਾ ਸਿੰਘ ਜੀ ਵਿਧੀ ਚੰਦੀਏ, ਉਹਨਾਂ ਵੱਲੋਂ
ਸਰਪੰਚ ਸਾਹਿਬ,
ਉਹਨਾਂ ਵੱਲੋਂ ਸੁਨੇਹਾ ਮਿਲਿਆ ਹੈ ਕਿ ਪਿੰਡ ਮਰੜ ਦੇ ਵਿੱਚ ਉੱਥੇ ਵੀ ਦਰਿਆ ਦੀ ਜੋ ਢਾਹ ਲੱਗੀ ਹੈ ਨਗਰ ਨੂੰ, ਤੇ ਉੱਥੇ ਸੰਗਤਾਂ ਲੈ ਕੇ ਪਹੁੰਚੋ।
ਹੂੰ
ਤੇ ਪਿੰਡ ਸ਼ਹੀਦ ਤੋਂ ਬਾਬਾ ਜੀ ਦੇ ਕਹਿਣ ਤੇ ਇਹ ਸੰਗਤਾਂ ਆਈਆਂ ਤੇ ਆਣ ਕੇ ਆਪ ਜੀ ਦੇ ਸਾਹਮਣੇ ਇੱਕ ਤੋੜੇ ਭਰ ਕੇ ਤੇ ਸੇਵਾ ਕਰ ਰਹੀਆਂ।
ਸੰਗਤਾਂ ਆਈਆਂ।
ਆਪ ਪ੍ਰਸ਼ਾਸਨ ਵੀ ਚਲੋ ਆਇਆ ਹੈ।
ਹੂੰ ਸਮਾਨ ਦੀ ਜ਼ਰੂਰਤ।
ਬਾਬੇ ਵਿਧੀ ਚੰਦੀਏ ਬਾਬੇ ਸਾ- ਸਮਾਨ ਦੀ ਬਹੁਤ ਜ਼ਰੂਰਤ ਹੈ ਤੇ ਸਮਾਨ ਦੀ ਘਾਟ ਹੈ ਤੇ ਸਮਾਨ ਇੱਥੇ ਚਾਹੀਦਾ ਹੈ ਜੋ ਬੰਨ੍ਹਾਂ ਦੀ ਤਕੜਾਈ ਹੋ ਸਕੇ।
ਹਾਂ, ਬਿਲਕੁਲ। ਸਰਪੰਚ ਸਾਹਿਬ, ਤੁਹਾਨੂੰ ਇੱਕ ਦੋ ਦਿਨ ਹੋ ਗਏ ਲਗਾਤਾਰ ਸੰਪਰਕ 'ਚ ਸੀ ਔਰ ਅੱਜ ਜਿਹੜਾ ਕੀ ਚੱਕਰ ਚੱਕਰ ਬਣਿਆ ਔਰ ਲਗਾਤਾਰ ਇੱਥੇ ਅੱਜ ਪ੍ਰਸ਼ਾਸਨ ਸਾਰਾ, ਕਾਰ ਸੇਵਾ ਸੰਪਰਦਾਇ ਜਿਹੜੀਆਂ ਲਗਾਤਾਰ ਲੱਗੀਆਂ?
ਇਹ ਜੀ ਸਾਨੂੰ ਪ੍ਰੋਬਲਮ ਤੇ ਚਾਰ ਪੰਜ ਦਿਨ ਤੋਂ ਸੀ, ਪਰ ਰਾਤ ਥੋੜਾ ਜਿਹਾ ਹਵਾ ਨਾ ਜਿਹੜਾ ਦਰਿਆ ਦਾ ਯਕਦਮ ਮੋੜ ਕੱਟ ਗਿਆ ਪਿੰਡ ਵੱਲ ਨੂੰ ਤੇ ਉਹਨੇ ਜ਼ਿਆਦਾ ਫਿਰ ਸਵੇਰੇ ਅਸੀਂ ਉੱਠ ਕੇ ਵੇਖਿਆ ਤੇ ਬਹੁਤ ਵੱਡੀ ਤਾਦਾਦ 'ਚ ਉਹਨੇ ਵੱਢਿਆ ਤੇ ਘਰਾਂ ਦੇ ਬਿਲਕੁਲ ਨੇੜੇ ਆ ਗਿਆ ਸੀ।
ਹੂੰ
ਫਿਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ, ਪ੍ਰਸ਼ਾਸਨ ਵੀ ਆਇਆ, ਫਿਰ ਮਹਾਂਪੁਰਖਾਂ ਨੂੰ ਬੇਨਤੀ ਲਾਈ ਜਿਵੇਂ ਕਿ ਸੋਸ਼ਲ ਮੀਡੀਆ ਤੇ ਉਸ ਤਰ੍ਹਾਂ, ਤੇ ਮਹਾਂਪੁਰਖ ਫਿਰ ਪਹੁੰਚੇ ਇੱਥੇ ਜੀ। ਉਹ ਬਾਬਾ ਸੁੱਖਾ ਸਿੰਘ ਜੀ ਹੋਣੀ ਸਰਹਾਲੀ ਸਾਹਿਬ ਵਾਲੇ, ਵਿਧੀ ਚੰਦੀਏ, ਹੋਰ ਵੀ ਬੜੇ ਜਿਹੜੇ ਹੈਗੇ ਨੇ ਸਿੰਘ ਮਹਾਰਾਜ, ਇਸ ਵਕਤ ਜਿਹੜੇ ਦੁਖਦਾਈ ਟਾਈਮ ਦੇ ਵਿੱਚ ਲੋਕਾਂ ਦੀ ਸੇਵਾ ਕਰ ਰਹੇ ਆ, ਉਹਨਾਂ ਨੇ ਆਣ ਕੇ ਸਾਨੂੰ ਥੋੜਾ ਜਿਹਾ ਰਾਹਤ ਮਿਲੀ ਆ ਸਾਨੂੰ ਹੁਣ ਕਿ ਉਹ ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤ ਲੱਗੀ ਆ, ਤੋੜੇ ਭਰ ਭਰ ਕੇ ਉਹ ਨਾਲ ਲਾ ਰਹੇ ਆ, ਤੇ ਹੁਣ ਸਾਨੂੰ ਉਮੀਦ ਥੋੜੀ ਜਾਗੀ ਆ ਵੀ ਸ਼ਾਇਦ ਸਾਡਾ ਪਿੰਡ ਬਚ ਜੇ।
ਸਾਰੇ ਬਿਲਕੁਲ, ਪਿੰਡ ਨੂੰ ਬਚਾਉਣ ਦੇ ਲਈ ਲਗਾਤਾਰ ਯਤਨ ਜਾਰੀ ਨੇ। ਪੁਲਿਸ ਵੀ ਇੱਥੇ ਪਹੁੰਚੀ। ਸਰ, ਕਿਸ ਤਰੀਕੇ ਨਾਲ ਕੰਟਰੋਲ ਨੰਬਰ ਤੇ ਸੁਨੇਹਾ ਪਹੁੰਚਿਆ ਔਰ ਤੁਸੀਂ ਇੱਥੇ ਪਹੁੰਚੇ?
ਇਹ ਸਾਨੂੰ ਕੰਟਰੋਲ ਰੂਮ ਦਾ ਹੀ ਮੈਸੇਜ ਮਿਲਿਆ ਕਿ ਮਰੜ ਪਿੰਡ ਦੇ ਇੱਕ ਢਾਬ ਡਿੱਗ ਚੁੱਕੀ ਹੈ ਤੇ ਦਰਿਆ ਦਾ ਮਾਰ ਪੈ ਰਹੀ ਆ। ਫਿਰ ਅਸੀਂ ਲਗਾਤਾਰ, ਵੈਸੇ ਸਾਡੀਆਂ ਪੈਟਰੋਲਿੰਗ ਪਾਰਟੀਆਂ ਚੱਲ ਰਹੀਆਂ ਵਾ, ਸਭਰਾਂ ਤੱਕ ਨੂੰ ਗਸ਼ਤ ਅਸੀਂ ਕਰ ਰਹੇ ਬੰਨ ਦੇ ਨਾਲ ਨਾਲ। ਫਿਰ ਇੱਥੇ ਮੌਕੇ ਤੇ ਪਹੁੰਚ ਕੇ ਐਸਡੀਐਮ ਸਾਹਿਬ ਨਾਲ ਆਏ, ਜੋ ਆਪਣਾ ਐਕਸੀਐਨ ਸਾਹਿਬ ਹੋਣੀ ਸਾਰੇ ਇੱਥੇ ਆ ਕੇ ਸਾਰਾ ਅਸੀਂ ਫਿਰ ਬਾਬਾ ਜੀ ਕੋਲ ਜਾ ਕੇ ਕੁਝ ਅਸੀਂ ਅਮ, ਆਪਣੇ ਐਸਡੀਐਮ ਸਾਹਿਬ ਵੱਲੋਂ ਲੇਬਰ ਦਾ ਇੰਤਜ਼ਾਮ ਕਰਕੇ, ਸਰਕਾਰੀ ਲੇਬਰ ਨਾਲ ਲਗਾ ਕੇ ਤੇ ਇਹਦਾ ਪ੍ਰੋਪਰ ਅਸੀਂ ਸਾਰਾ ਕਰ ਰਹੇ ਹਾਂ। ਅਸੀਂ ਪ੍ਰੋਪਰ ਆਪਣੀ ਪੁਲਿਸ ਫੋਰਸ ਲਗਾ ਕੇ ਸਿਕਿਉਰਿਟੀ ਵੀ ਉਹਨਾਂ ਨੂੰ ਪ੍ਰੋਵਾਈਡ ਕਰ ਰਹੇ ਹਾਂ ਤੇ ਅਸੀਂ ਇਹਨਾਂ ਦੇ ਨਾਲ ਆ ਚੌਵੀ ਘੰਟੇ, ਕਿਸੇ ਤਰ੍ਹਾਂ ਦੀ ਲੋੜ ਹੋਈ ਤੇ ਪੁਲਿਸ ਫੋਰਸ ਹਾਜ਼ਰ ਹੈ ਇਹਨਾਂ ਦੀ।
ਹੂੰ ਹੂੰ ਬਿਲਕੁਲ, ਪ੍ਰਸ਼ਾਸਨ ਵੀ ਮ- ਪਹੁੰਚ ਗਿਆ। ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਢਾਹ ਲੱਗੀ ਔਰ ਕੀ ਸੁਨੇਹਾ ਮਿਲਿਆ ਸੀ?
ਇੱਥੇ ਐਕਚੁਅਲੀ ਕੀ ਹੈ ਕਿ Harike ਅਪਸਟ੍ਰੀਮ ਨਾ ਸਾਡਾ ਲਾਸਟ ਪਿੰਡ ਹੈ ਪੱਟੀ ਹਲਕੇ ਦਾ, ਮਰੜ ਪਿੰਡ।
ਮਰੜ।
ਇੱਥੇ ਐਕਚੁਅਲੀ ਦਰਿਆ ਥੋੜੀ ਜੀ ਮਤਲਬ ਕਰੀਕ 'ਚ ਹੀ ਚੱਲਦਾ ਹੈਗਾ ਤੇ ਦੋ ਲੱਖ ਪਲੱਸ ਕਿਊਸੈਕਸ ਪਾਣੀ ਚੱਲ ਰਿਹਾ ਇੱਥੇ ਮੌਕੇ ਤੇ, ਤੇ ਨਾਲ ਹੀ ਸੱਜੇ ਬੰਨੇ ਨਾ ਕਾਫੀ ਹੈ ਤੇ ਕਾਫੀ ਉੱਚਾ ਹੈਗਾ ਆ, ਢਾਇਆ ਬੰਨ ਹੈਗਾ, ਢਾਇਆ ਮਤਲਬ ਢਾਇਆ ਹੀ ਆ, ਇੱਕ ਬੰਨ ਨਹੀਂ ਹੈ ਇੱਕ ਤਰ੍ਹਾਂ ਕਹਿ ਸਕਦੇ ਤੁਸੀਂ ਇਹਨੂੰ।
ਢਾਈ
ਤੇ ਇਹਨੂੰ ਨਾ ਨਾਲ ਬਿਲਕੁਲ ਪਿੰਡ ਹੋਣ ਕਰਕੇ ਇੱਥੇ ਢਾਹ ਲੱਗ ਰਹੀ ਸੀ ਕਾਫੀ, ਤੇ ਅਸੀਂ ਮੌਕੇ ਤੇ ਆਏ ਸੀ ਤੇ ਮੌਕੇ ਤੇ ਅਸੀਂ ਆਪਣਾ ਈਸੀ ਬੈਗਸ ਵਗੈਰਾ ਅਸੀਂ ਪ੍ਰੋਵਾਈਡ ਕਰਾਤੇ ਆ।
ਜੀ ਜੀ
ਨਾਲ ਸਾਡੇ ਕੋਲ ਵਾਇਰ ਕ੍ਰੇਟਸ ਵੀ ਹੈਗੇ ਆ, ਉਹ ਅਸੀਂ ਬੰਨ ਕੇ ਅਸੀਂ ਇਹਨੂੰ ਟਿਪਿੰਗ ਕਰਨਾ ਤੇ ਨਾਲ ਥੱਲੋਂ ਦੀ ਇਹਦਾ ਸੁਰੱਖਿਅਤ ਬਚਾਅ ਕਰਨਾ ਸ਼ੁਰੂ ਕਰਤਾ ਕੰਮ।
ਬਿਲਕੁਲ, ਜਿਵੇਂ ਕਾਰ ਸੇਵਾ ਵੀ ਤੁਹਾਡੇ ਨਾਲ ਲੱਗੀਆਂ ਨੇ, ਸਮਾਨ ਦੀ ਜਿਵੇਂ ਜ਼ਰੂਰਤ ਮੁਹੱਈਆ ਕਰਾਇਆ ਜਾ ਰਿਹਾ।
ਹਾਂਜੀ ਹਾਂਜੀ, ਬਿਲਕੁਲ ਮੁ- ਮੁਹੱਈਆ ਕਰਾ ਰਿਹਾ। Wire crate plus E C bags ਇੱਥੋਂ ਮਨਰੇਗਾ ਲੇਬਰ ਅਤੇ ਅਤੇ ਪਿੰਡ ਦੀ ਲੇਬਰ ਵੱਲੋਂ ਵੀ ਭਰੇ ਜਾ ਰਹੇ ਆ ਤੇ ਮੌਕੇ ਤੇ ਅਸੀਂ ਕੰਮ ਸ਼ੁਰੂ ਕਰਵਾਇਆ।
ਬਿਲਕੁਲ, ਕੰਮ ਸ਼ੁਰੂ ਜਿਹੜਾ ਹੈ ਤਾਂ ਪ੍ਰਸ਼ਾਸਨ ਨੇ ਵੀ ਦੱਸਿਆ ਕਿ ਕਰਵਾ ਦਿੱਤਾ ਗਿਆ। ਹਾਲਾਂਕਿ ਦੋ ਸੌ ਫੁੱਟ ਦੀ ਕਰੀਬ ਇਹ ਢਾਹ ਦੱਸੀ ਜਾ ਰਹੀ ਹੈ ਜਿਹੜੀ ਲੱਗੀ ਹੈ, ਔਰ ਅਗਰ ਜੇ ਇਸ ਨੂੰ ਨਾ ਬਚਾਇਆ ਜਾਂਦਾ ਤਾਂ ਪਿੰਡ ਦੇ ਵਿੱਚ ਪਾਣੀ ਆ ਸਕਦਾ ਸੀ, ਔਰ ਨਿਰੰਤਰ ਇੱਥੇ ਕੰਮ ਜਾਰੀ ਹੈ, ਬਚਾਉਣ ਦੇ ਲਈ ਲਗਾਤਾਰ ਯਤਨ ਜਿਹੜੇ ਨੇ ਕੀਤੇ ਜਾ ਰਹੇ ਨੇ। ਤਰਨਤਾਰਨ ਤੋਂ ਸਿਧਾਰਥ ਅਰੋੜਾ, Dainik Savera ਟੀਵੀ। ਇਸ ਵਕਤ Harike ਦਰਿਆ ਦੇ ਨਾਲ ਲੱਗਦੇ ਪਿੰਡ ਮਰੜ 'ਚ ਪਹੁੰਚੇ ਹਾਂ ਔਰ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਇੱਕ ਮਰੜ ਪਿੰਡ ਦੇ ਨਜ਼ਦੀਕ ਜਿਹੜੀ ਹੈ Beas ਦਰਿਆ ਦੇ ਨਜ਼ਦੀਕ ਜਿਹੜਾ ਪਿੰਡ ਹੈ, ਇਸ ਨੂੰ ਢਾਹ ਲੱਗੀ ਹੈ। ਦੋ ਸੌ ਫੁੱਟ ਦੀ ਡੂੰਘੀ ਜਿਹੜੀ ਹੈ ਢਾਹ ਲੱਗੀ ਹੈ। ਹਾਲਾਂਕਿ ਇਥੋਂ ਮਿੱਟੀ ਜਿਹੜੀ ਖੁਰਨੀ ਸ਼ੁਰੂ ਹੋ ਗਈ ਸੀ ਔਰ ਮਰੜ ਪਿੰਡ ਨੂੰ ਬਚਾਉਣ ਦੇ ਲਈ ਲਗਾਤਾਰ ਨਿਰੰਤਰ ਸੇਵਾ ਇੱਥੇ ਜਿਹੜੀ ਚੱਲ ਰਹੀ ਹੈ। ਔਰ ਦੱਸ ਦਈਏ ਕਿ ਅਗਰ ਜੇ ਇਸ ਢਾਹ ਨੂੰ ਮਿੱਟੀ ਲਗਾ ਕੇ ਨਾ ਕੰਪਲੀਟ ਕੀਤਾ ਜਾਂਦਾ ਤਾਂ ਵੱਡੇ ਪੱਧਰ ਤੇ ਪਾਣੀ ਇਸ ਪਿੰਡ ਦੇ ਵਿੱਚ ਆ ਜਾਣਾ ਸੀ। ਔਰ ਲਗਾਤਾਰ ਇੱਥੇ ਪ੍ਰਸ਼ਾਸਨਿਕ ਅਮਲਾ, ਪੁਲਿਸ ਅਧਿਕਾਰੀ ਜਿਹੜੇ ਨੇ ਮੌਜੂਦ ਨੇ ਔਰ ਇੱਥੇ ਸੰਪਰਦਾਇਆਂ ਵੀ ਜਿਹੜੀਆਂ ਨੇ ਇੱਥੇ ਪਹੁੰਚੀਆਂ ਹੋਈਆਂ ਨੇ। ਬਾਬਾ ਜੀ, ਕੀ ਸੁਨੇਹਾ ਮਿਲਿਆ ਸੀ ਤੇ ਕੀ ਗੱਲ ਹੋਈ ਸਾਰੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਹਾਨੂੰ ਹੀ ਬੋਲਿਆ।
ਇਸ ਤਰ੍ਹਾਂ ਵਾ ਕਿ ਆਪ ਜੀ ਨੂੰ ਪਤਾ ਹੀ ਆ ਕਿ ਪਾੜ ਪਿਆ ਬੰਦ ਆ ਤੇ ਸਿੱਖ ਸੰਗਤਾਂ ਜਿਹੜੀਆਂ ਵਾ, ਮਹਾਂਪੁਰਖ ਜਿਹੜੇ ਆ, ਉਹ ਆ ਕੇ ਇੱਥੇ ਸਾਰਾ ਬੰਨ ਰਹੇ ਆ।
ਹੂੰ
ਜਿਸ ਤਰ੍ਹਾਂ ਸੰਪਰਦਾਇ ਸਰਹਾਲੀ ਸਾਹਿਬ ਵਾਲੇ ਬਿਧੀ ਚੰਦੀਏ ਮਹਾਂਪੁਰਖ ਆ, ਉਹਨਾਂ ਦੇ ਸੇਵਾਦਾਰ ਲੱਗੇ ਆ।
ਹੂੰ
ਵੈਸੇ ਪ੍ਰਸ਼ਾਸਨ ਅਫਸਰ ਇੱਥੇ ਬਹੁਤ ਵਾ, ਪਰ ਜੋ ਜ਼ੀਰੋ ਲੈਵਲ ਤੇ ਜੋ ਸਾਨੂੰ ਚਾਹੀਦਾ ਨਾ, ਉਹ ਨਹੀਂ ਹੈਗਾ ਜੀ।
ਪ੍ਰਸ਼ਾਸਨ ਅੱਗੇ ਗ੍ਰੇਟ ਪੁੱਛਿਆ ਤਾਂ ਉਹ ਕਹਿੰਦੇ ਵੀ ਹੈ ਨਹੀਂ ਗੇ, ਕੋਈ ਕਹਿੰਦਾ ਵੀ ਅਧਿਕਾਰੀ ਹੈ ਨਹੀਂ ਗਾ।
ਮਤਲਬ ਸਮਾਨ ਚਾਹੀਦਾ ਜ਼ਰੂਰੀ।
ਕਿ ਜੋ ਸਮਾਨ ਜ਼ਰੂਰੀ ਚਾਹੀਦਾ, ਪ੍ਰਸ਼ਾਸਨ ਇੱਥੇ ਬਹੁਤ ਖਲੋਤਾ ਵਾ ਤੇ ਇੱਕ ਹਿਸਾਬ ਦੇ ਬੁੱਤੀਆ ਜਿੰਨਾ ਤੇ ਸਮਾਨ ਨਹੀਂ ਮਿਲਦਾ ਕੋਈ।
ਹੂੰ ਹੂੰ
ਸਮਾਨ ਮੁਹੱਈਆ ਕਰਾਉਣ, ਸੰਗਤ ਬਹੁਤ ਵਾ, ਸੰਗਤਾਂ ਆ ਗਈਆਂ ਵਾ, ਪਰ ਸਮਾਨ ਕੋ ਚਾਹੀਦਾ ਇੱਥੇ ਜ਼ਰੂਰੀ ਵਰਤਣ ਵਾਸਤੇ।
ਸੰਗਤ ਸਾਰੀ ਆ। ਹਾਂ, ਹੂੰ ਬਿਲਕੁਲ, ਬਾਬਾ ਜੀ ਮੌਜੂਦ ਨੇ। ਬਾਬਾ ਜੀ, ਕੀ ਅਹ, ਕੀ ਕਿਸ ਤਰੀਕੇ ਨਾਲ ਸੁਨੇਹਾ ਮਿਲਿਆ ਤੇ ਫਿਰ ਪਹੁੰਚੇ ਤੁਸੀਂ?
ਸਾਨੂੰ ਜੀ ਬਾਬੇ ਅਵਤਾਰ ਸਿੰਘ ਦੇ ਸੇਵਾਦਾਰ ਬਾਬਾ ਸੂਬਾ ਸਿੰਘ ਜੀ ਵਿਧੀ ਚੰਦੀਏ, ਉਹਨਾਂ ਵੱਲੋਂ
ਸਰਪੰਚ ਸਾਹਿਬ,
ਉਹਨਾਂ ਵੱਲੋਂ ਸੁਨੇਹਾ ਮਿਲਿਆ ਹੈ ਕਿ ਪਿੰਡ ਮਰੜ ਦੇ ਵਿੱਚ ਉੱਥੇ ਵੀ ਦਰਿਆ ਦੀ ਜੋ ਢਾਹ ਲੱਗੀ ਹੈ ਨਗਰ ਨੂੰ, ਤੇ ਉੱਥੇ ਸੰਗਤਾਂ ਲੈ ਕੇ ਪਹੁੰਚੋ।
ਹੂੰ
ਤੇ ਪਿੰਡ ਸ਼ਹੀਦ ਤੋਂ ਬਾਬਾ ਜੀ ਦੇ ਕਹਿਣ ਤੇ ਇਹ ਸੰਗਤਾਂ ਆਈਆਂ ਤੇ ਆਣ ਕੇ ਆਪ ਜੀ ਦੇ ਸਾਹਮਣੇ ਇੱਕ ਤੋੜੇ ਭਰ ਕੇ ਤੇ ਸੇਵਾ ਕਰ ਰਹੀਆਂ।
ਸੰਗਤਾਂ ਆਈਆਂ।
ਆਪ ਪ੍ਰਸ਼ਾਸਨ ਵੀ ਚਲੋ ਆਇਆ ਹੈ।
ਹੂੰ ਸਮਾਨ ਦੀ ਜ਼ਰੂਰਤ।
ਬਾਬੇ ਵਿਧੀ ਚੰਦੀਏ ਬਾਬੇ ਸਾ- ਸਮਾਨ ਦੀ ਬਹੁਤ ਜ਼ਰੂਰਤ ਹੈ ਤੇ ਸਮਾਨ ਦੀ ਘਾਟ ਹੈ ਤੇ ਸਮਾਨ ਇੱਥੇ ਚਾਹੀਦਾ ਹੈ ਜੋ ਬੰਨ੍ਹਾਂ ਦੀ ਤਕੜਾਈ ਹੋ ਸਕੇ।
ਹਾਂ, ਬਿਲਕੁਲ। ਅ, ਬ- ਅ, ਸਰਪੰਚ ਸਾਹਿਬ, ਤੁਹਾਨੂੰ ਇੱਕ ਦੋ ਦਿਨ ਹੋ ਗਏ ਲਗਾਤਾਰ ਸੰਪਰਕ 'ਚ ਸੀ ਔਰ ਅੱਜ ਜਿਹੜਾ ਕੀ ਚੱਕਰਾਂ ਚੱਕਰ ਬਣਿਆ ਔਰ ਲਗਾਤਾਰ ਇੱਥੇ ਅੱਜ ਪ੍ਰਸ਼ਾਸਨ ਸਾਰਾ ਕਾਰ ਸੇਵਾ ਸੰਪਰਦਾਇ ਜਿਹੜੀਆਂ ਲਗਾਤਾਰ ਲੱਗੀਆਂ ਨੇ।
ਇਹ ਜੀ ਸਾਨੂੰ ਪ੍ਰੋਬਲਮ ਤੇ ਚਾਰ ਪੰਜ ਦਿਨ ਤੋਂ ਸੀ, ਪਰ ਰਾਤ ਥੋੜਾ ਜਿਹਾ ਹਵਾ ਨਾ ਜਿਹੜਾ ਦਰਿਆ ਦਾ ਯਕਦਮ ਮੋੜ ਕੱਟ ਗਿਆ ਪਿੰਡ ਵੱਲ ਨੂੰ ਤੇ ਉਹਨੇ ਜ਼ਿਆਦਾ ਫਿਰ ਸਵੇਰੇ ਅਸੀਂ ਉੱਠ ਕੇ ਵੇਖਿਆ ਤੇ ਬਹੁਤ ਵੱਡੀ ਤਾਦਾਦ 'ਚ ਉਹਨੇ ਵੱਢਿਆ ਤੇ ਘਰਾਂ ਦੇ ਬਿਲਕੁਲ ਨੇੜੇ ਆ ਗਿਆ ਸੀ।
ਹੂੰ
ਫਿਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ, ਪ੍ਰਸ਼ਾਸਨ ਵੀ ਆਇਆ, ਫਿਰ ਮਹਾਂਪੁਰਖਾਂ ਨੂੰ ਬੇਨਤੀ ਲਾਈ ਜਿਵੇਂ ਕਿ ਸੋਸ਼ਲ ਮੀਡੀਆ ਤੇ ਉਸ ਤਰ੍ਹਾਂ, ਤੇ ਮਹਾਂਪੁਰਖ ਫਿਰ ਪਹੁੰਚੇ ਇੱਥੇ ਜੀ। ਉਹ ਬਾਬਾ ਸੁੱਖਾ ਸਿੰਘ ਜੀ ਹੋਣੀ ਸਰਹਾਲੀ ਸਾਹਿਬ ਵਾਲੇ, ਵਿਧੀ ਚੰਦੀਏ, ਹੋਰ ਵੀ ਬੜੇ ਜਿਹੜੇ ਹੈਗੇ ਨੇ ਸਿੰਘ ਮਹਾਰਾਜ ਇਸ ਵਕਤ ਜਿਹੜੇ ਦੁਖਦਾਈ ਟਾਈਮ ਦੇ ਵਿੱਚ ਲੋਕਾਂ ਦੀ ਸੇਵਾ ਕਰ ਰਹੇ ਆ, ਉਹਨਾਂ ਨੇ ਆਣ ਕੇ ਸਾਨੂੰ ਥੋੜਾ ਜਿਹਾ ਰਾਹਤ ਮਿਲੀ ਆ ਸਾਨੂੰ ਹੁਣ ਕਿ ਉਹ ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤ ਲੱਗੀ ਆ, ਤੋੜੇ ਭਰ ਭਰ ਕੇ ਉਹ ਨਾਲ ਲਾ ਰਹੇ ਆ, ਤੇ ਹੁਣ ਸਾਨੂੰ ਉਮੀਦ ਥੋੜੀ ਜਾਗੀ ਆ ਵੀ ਸ਼ਾਇਦ ਸਾਡਾ ਪਿੰਡ ਬਚ ਜੇ।
ਸਾਰੇ ਬਿਲਕੁਲ, ਪਿੰਡ ਨੂੰ ਬਚਾਉਣ ਦੇ ਲਈ ਲਗਾਤਾਰ ਯਤਨ ਜਾਰੀ ਨੇ। ਪੁਲਿਸ ਵੀ ਇੱਥੇ ਪਹੁੰਚੀ। ਸਰ, ਕਿਸ ਤਰੀਕੇ ਨਾਲ ਕੰਟਰੋਲ ਨੰਬਰ ਤੇ ਸੁਨੇਹਾ ਪਹੁੰਚਿਆ ਔਰ ਤੁਸੀਂ ਇੱਥੇ ਪਹੁੰਚੇ?
ਇਹ ਸਾਨੂੰ ਕੰਟਰੋਲ ਰੂਮ ਦਾ ਹੀ ਮੈਸੇਜ ਮਿਲਿਆ ਕਿ ਮਰੜ ਪਿੰਡ ਦੇ ਇੱਕ ਢਾਬ ਡਿੱਗ ਚੁੱਕੀ ਹੈ ਤੇ ਦਰਿਆ ਦਾ ਮਾਰ ਪੈ ਰਹੀ ਆ। ਫਿਰ ਅਸੀਂ ਲਗਾਤਾਰ ਵੈਸੇ ਸਾਡੀਆਂ ਪੈਟਰੋਲਿੰਗ ਪਾਰਟੀਆਂ ਚੱਲ ਰਹੀਆਂ ਵਾ ਸਭਰਾਂ ਤੱਕ ਨੂੰ ਗਸ਼ਤ ਅਸੀਂ ਕਰ ਰਹੇ ਹਾਂ ਬੰਨ ਦੇ ਨਾਲ ਨਾਲ। ਫਿਰ ਇੱਥੇ ਮੌਕੇ ਤੇ ਪਹੁੰਚ ਕੇ ਐਸਡੀਐਮ ਸਾਹਿਬ ਨਾਲ ਆਏ, ਜੋ ਆਪਣਾ ਐਕਸੀਐਨ ਸਾਹਿਬ ਹੋਣੀ ਸਾਰੇ ਇੱਥੇ ਆ ਕੇ ਸਾਰਾ ਅਸੀਂ ਫਿਰ ਬਾਬਾ ਜੀ ਕੋਲ ਜਾ ਕੇ ਕੁਝ ਅਸੀਂ ਅਮ, ਆਪਣੇ ਐਸਡੀਐਮ ਸਾਹਿਬ ਵੱਲੋਂ ਲੇਬਰ ਦਾ ਇੰਤਜ਼ਾਮ ਕਰਕੇ ਸਰਕਾਰੀ ਲੇਬਰ ਨਾਲ ਲਗਾ ਕੇ ਤੇ ਇਹਦਾ ਪ੍ਰੋਪਰ ਅਸੀਂ ਸਾਰਾ ਕਰ ਰਹੇ ਹਾਂ। ਅਸੀਂ ਪ੍ਰੋਪਰ ਆਪਣੀ ਪੁਲਿਸ ਫੋਰਸ ਲਗਾ ਕੇ ਸਿਕਿਉਰਿਟੀ ਵੀ ਉਹਨਾਂ ਨੂੰ ਪ੍ਰੋਵਾਈਡ ਕਰ ਰਹੇ ਹਾਂ ਤੇ ਅਸੀਂ ਇਹਨਾਂ ਦੇ ਨਾਲ ਆ ਚੌਵੀ ਘੰਟੇ, ਕਿਸੇ ਤਰ੍ਹਾਂ ਦੀ ਲੋੜ ਹੋਈ ਤੇ ਪੁਲਿਸ ਫੋਰਸ ਹਾਜ਼ਰ ਹੈ ਇਹਨਾਂ ਦੀ।
ਹੂੰ ਹੂੰ ਬਿਲਕੁਲ, ਪ੍ਰਸ਼ਾਸਨ ਵੀ ਮ- ਮ- ਪਹੁੰਚ ਗਿਆ। ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਢਾਹ ਲੱਗੀ ਔਰ ਕੀ ਸੁਨੇਹਾ ਮਿਲਿਆ ਸੀ?
ਇੱਥੇ ਐਕਚੁਅਲੀ ਕੀ ਹੈ ਕਿ Harike ਅਪਸਟ੍ਰੀਮ ਨਾ ਸਾਡਾ ਲਾਸਟ ਪਿੰਡ ਹੈ ਪੱਟੀ ਹਲਕੇ ਦਾ, ਮਰੜ ਪਿੰਡ।
ਮਰੜ।
ਇੱਥੇ ਐਕਚੁਅਲੀ ਦਰਿਆ ਥੋੜੀ ਜੀ ਮਤਲਬ ਕਰੀਕ 'ਚ ਹੀ ਚੱਲਦਾ ਹੈਗਾ ਤੇ ਦੋ ਲੱਖ ਪਲੱਸ ਕਿਊਸੈਕਸ ਪਾਣੀ ਚੱਲ ਰਿਹਾ ਇੱਥੇ ਮੌਕੇ ਤੇ, ਤੇ ਨਾਲ ਹੀ ਸੱਜੇ ਬੰਨੇ ਨਾ ਕਾਫੀ ਹੈ ਤੇ ਕਾਫੀ ਉੱਚਾ ਹੈਗਾ ਆ ਢਾਇਆ ਬੰਨ ਹੈਗਾ, ਢਾਇਆ ਮਤਲਬ ਢਾਇਆ ਹੀ ਆ, ਇੱਕ ਬੰਨ ਨਹੀਂ ਹੈ ਇੱਕ ਤਰ੍ਹਾਂ ਕਹਿ ਸਕਦੇ ਤੁਸੀਂ ਇਹਨੂੰ।
ਢਾਈ।
ਤੇ ਇਹਨੂੰ ਨਾ ਨਾਲ ਬਿਲਕੁਲ ਪਿੰਡ ਹੋਣ ਕਰਕੇ ਇੱਥੇ ਢਾਹ ਲੱਗ ਰਹੀ ਸੀ ਕਾਫੀ, ਤੇ ਅਸੀਂ ਮੌਕੇ ਤੇ ਆਏ ਸੀ ਤੇ ਮੌਕੇ ਤੇ ਅਸੀਂ ਆਪਣਾ ਈਸੀ ਬੈਗਸ ਵਗੈਰਾ ਅਸੀਂ ਪ੍ਰੋਵਾਈਡ ਕਰਾਤੇ ਆ। ਨਾਲ ਸਾਡੇ ਕੋਲ ਵਾਇਰ ਕ੍ਰੇਟਸ ਵੀ ਹੈਗੇ ਆ, ਉਹ ਅਸੀਂ ਬੰਨ੍ਹ ਕੇ ਅਸੀਂ ਇਹਨੂੰ ਟਿਪਿੰਗ ਕਰਨਾ ਤੇ ਨਾਲ ਥੱਲੋਂ ਦੀ ਇਹਦਾ ਸੁਰੱਖਿਅਤ ਬਚਾਅ ਕਰਨਾ ਸ਼ੁਰੂ ਕਰਤਾ ਕੰਮ।
ਬਿਲਕੁਲ, ਜਿਵੇਂ ਕਾਰ ਸੇਵਾ ਵੀ ਤੁਹਾਡੇ ਨਾਲ ਲੱਗੀਆਂ ਨੇ, ਸਮਾਨ ਦੀ ਜਿਵੇਂ ਜ਼ਰੂਰਤ ਮੁਹੱਈਆ ਕਰਾਇਆ ਜਾ ਰਿਹਾ?
ਹਾਂਜੀ ਹਾਂਜੀ ਬਿਲਕੁਲ ਮੁ- ਮੁਹੱਈਆ ਕਰਾ ਰਿਹਾ। Wire crate plus E C bags ਇੱਥੋਂ ਮਨਰੇਗਾ ਲੇਬਰ ਅਤੇ ਅਤੇ ਪਿੰਡ ਦੀ ਲੇਬਰ ਵੱਲੋਂ ਵੀ ਭਰੇ ਜਾ ਰਹੇ ਆ ਤੇ ਮੌਕੇ ਤੇ ਅਸੀਂ ਕੰਮ ਸ਼ੁਰੂ ਕਰਵਾਇਆ।
ਬਿਲਕੁਲ, ਕੰਮ ਸ਼ੁਰੂ ਜਿਹੜਾ ਹੈ ਤਾਂ ਪ੍ਰਸ਼ਾਸਨ ਨੇ ਵੀ ਦੱਸਿਆ ਕਿ ਕਰਵਾ ਦਿੱਤਾ ਗਿਆ। ਹਾਲਾਂਕਿ ਦੋ ਸੌ ਫੁੱਟ ਦੀ ਕਰੀਬ ਇਹ ਢਾਹ ਦੱਸੀ ਜਾ ਰਹੀ ਹੈ ਜਿਹੜੀ ਲੱਗੀ ਹੈ, ਔਰ ਅਗਰ ਜੇ ਇਸ ਨੂੰ ਨਾ ਬਚਾਇਆ ਜਾਂਦਾ ਤਾਂ ਪਿੰਡ ਦੇ ਵਿੱਚ ਪਾਣੀ ਆ ਸਕਦਾ ਸੀ, ਔਰ ਨਿਰੰਤਰ ਇੱਥੇ ਕੰਮ ਜਾਰੀ ਹੈ, ਬਚਾਉਣ ਦੇ ਲਈ ਲਗਾਤਾਰ ਯਤਨ ਜਿਹੜੇ ਨੇ ਕੀਤੇ ਜਾ ਰਹੇ ਨੇ। ਤਰਨਤਾਰਨ ਤੋਂ ਸਿਧਾਰਥ ਅਰੋੜਾ, Dainik Savera ਟੀਵੀ।